Nakodar ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਨਵੇਂ ਟ੍ਰੈਫਿਕ ਰੂਲ ਜਿਨ੍ਹਾਂ ਦੇ ਵਿੱਚ ਜਿਹੜਾ ਹੈਗਾ ਮਾਪੇ ਨੂੰ ਵੀ ਜਿਹੜੀ ਸਜ਼ਾ ਮਿਲ ਸਕਦੀ ਹੈ, ਇਸੇ ਦੇ ਸਬੰਧ ਵਿੱਚ ਸੁਖਜਿੰਦਰ ਸਿੰਘ ਜਿਹੜੇ ਕਿ ਇੱਥੇ ਟ੍ਰੈਫਿਕ ਨਿਯਮਾਂ ਨੂੰ ਸਮਝਾਉਣ ਲਈ ਸਟੇਟ ਪਬਲਿਕ ਸਕੂਲ ਦੇ ਵਿੱਚ ਪਹੁੰਚੇ ਨੇ। ਸਰ, ਅਹ, ਕੀ ਕਹੋਗੇ, ਜੇਕਰ ਗੱਲ ਕਰੀਏ ਤਾਂ ਨਵੇਂ ਰੂਲ ਜਿਹੜੇ ਹੈਗੇ ਆ ਟ੍ਰੈਫਿਕ ਦੇ ਆਏ ਨੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ jalandhar ਦਿਹਾਤੀ ਵੱਲੋਂ ਸੀਨੀਅਰ ਪੁਲਿਸ ਕਪਤਾਨ ਸ਼੍ਰੀ ਅੰਕੁਰ ਗੁਪਤਾ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਟ੍ਰੈਫਿਕ ਐਜੂਕੇਸ਼ਨ ਸੈੱਲ jalandhar ਵੱਲੋਂ ਜਿਹੜੇ ਨਵੇਂ ਰੂਲ ਆਏ ਨੇ ਕਿ ਅਠਾਰਾਂ ਸਾਲ ਤੋਂ ਘੱਟ ਅਗਰ ਕੋਈ ਵੀ ਬੱਚਾ valid licence, valid valid licence means ਕਿ ਅਠਾਰਾਂ ਸਾਲ ਤੋਂ ਘੱਟ ਕਿਸੇ ਬੱਚੇ ਕੋਲ ਵੈਲਿਡ ਲਾਇਸੈਂਸ ਨਹੀਂ ਹੋ ਸਕਦਾ। ਜਿਸ ਕੋਲ ਵੈਲਿਡ ਲਾਇਸੈਂਸ ਨਹੀਂ ਹੈ, ਅਗਰ ਉਹ ਡਰਾਈਵਿੰਗ ਜਾਂ ਰਾਈਡਿੰਗ ਕਰਦਾ ਪਕੜਿਆ ਜਾਂਦਾ ਤੇ ਉਹਦੇ ਵਿੱਚ ਨਵੇਂ ਕਾਨੂੰਨ ਦੇ ਅਨੁਸਾਰ ਪੱਚੀ ਹਜ਼ਾਰ ਰੁਪਈਆ ਫਾਈਨ ਤੇ ਤਿੰਨ ਸਾਲ ਕੈਦ ਆ, ਜੋ ਕਿ ਉਹਦੇ ਮਾਤਾ ਪਿਤਾ ਨੂੰ ਭੁਗਤਣੀ ਪਏਗੀ।
ਸਰ, ਕਈ ਵਾਰ ਦੇਖਣ ਜਾਂਦਾ ਕਿ ਤਿੰਨ ਤਿੰਨ ਜਿਹੜੇ ਹੈਗੇ ਟ੍ਰਿਪਲਿੰਗ ਸਵਾਰੀ ਕਰਦੇ ਹੈਗੇ ਆ, ਬੱਚੇ ਵੀ ਕਰਦੇ ਹੈਗੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜ਼ਿੰਦਗੀ ਇੱਕ ਵਾਰ ਹੀ ਮਿਲਦੀ ਆ। ਅਗਰ ਅਸੀਂ ਰੂਟੀਨ ਦੇ ਵਿੱਚ ਕੋਈ ਵੀ ਗਲਤੀ ਕਰਦੇ ਆ ਤੇ ਅਸੀਂ ਉਹ, ਫੋਰ ਐਗਜ਼ਾਮਪਲ ਅੱਜ ਹੀ ਗੱਲ ਹੋਈ ਸੀ ਕਿ ਅਗਰ ਸਕੂਲ ਯੂਨੀਫਾਰਮ ਨਾਲ ਅਸੀਂ ਟਾਈ ਨਹੀਂ ਪਹਿਨਦੇ ਤੇ ਉਹ ਸਾਡੀ ਗਲਤੀ ਆ, ਲੇਕਿਨ ਨੈਕਸਟ ਡੇ ਅਸੀਂ ਉਹ ਪ੍ਰੂਵ ਕਰ ਸਕਦੇ ਹਾਂ, ਦੁਬਾਰਾ ਟਾਈ ਪਹਿਨ ਸਕਦੇ ਹਾਂ। ਅਗਰ ਅਸੀਂ ਰੋਡ ਦੇ ਉੱਪਰ ਕੋਈ ਗਲਤੀ ਕਰਦੇ ਹਾਂ, ਟ੍ਰੈਫਿਕ ਰੂਲ ਬ੍ਰੇਕ ਕਰਦੇ ਹਾਂ, ਤੇ ਸਾਨੂੰ ਹੋ ਸਕਦਾ ਜ਼ਿੰਦਗੀ ਵਿੱਚ ਦੁਬਾਰਾ ਗਲਤੀ ਕਰਨ ਦਾ ਮੌਕਾ ਨਾ ਮਿਲੇ, ਕਿਉਂਕਿ ਟ੍ਰਿਪਲ ਰਾਈਡ ਕਰਨਾ ਵੀ ਇੱਕ ਜਿਹੜਾ ਆ ਰਾਈਡਰ ਵੱਲੋਂ ਗੁਨਾਹ ਆ, ਉਹਦੇ ਵਿੱਚ ਵੀ ਐਕਸੀਡੈਂਟ ਹੋ ਸਕਦਾ, ਐਕਸੀਡੈਂਟ ਹੋਣ ਨਾਲ ਮੌਤ ਵੀ ਹੋ ਸਕਦੀ ਆ।
ਪ੍ਰਿੰਸੀਪਲ ਮੈਮ, ਜੇਕਰ ਗੱਲ ਕਰੀਏ ਅੱਜ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਨਵੇਂ ਰੂਲ ਵੀ ਆ ਚੁੱਕੇ ਨੇ, ਮਾਪੇ ਤੇ ਕਾਰਵਾਈ ਵੀ ਕੀਤੀ ਜਾਵੇਗੀ। ਤੁਹਾਡੇ ਸਕੂਲ ਦੇ ਵਿੱਚ ਅੱਜ ਜਿਹੜਾ ਸੁਖਜਿੰਦਰ ਸਿੰਘ ਜੀ ਪਹੁੰਚੇ ਨੇ ਟ੍ਰੈਫਿਕ ਇੰਚਾਰਜ, ਕੀ ਕਹਿਣਾ ਚਾਹੋਗੇ?
ਅਸੀਂ ਵੈਸੇ ਤਾਂ ਪੂਰੇ ਟ੍ਰੈਫਿਕ ਰੂਲਸ ਫੋਲੋ ਕਰ ਰਹੇ ਹਾਂ। ਅਸੀਂ ਬੱਚਿਆਂ ਨੂੰ ਸਕੂਟਰ, ਬਾਈਕ ਲਿਆਣੀ ਨਹੀਂ ਦਿੰਦੇ ਆਪਣੇ ਕੈਂਪਸ ਦੇ ਵਿੱਚ, ਤੇ ਅਸੀਂ ਅੱਗੋਂ ਵੀ ਇਹੀ ਧਿਆਨ ਰੱਖਾਂਗੇ ਕਿ ਸਾਡੇ ਬੱਚੇ ਜਿਹੜੇ ਹੈ ਉਹ ਨਾ ਲੈ ਕੇ ਆਉਣ ਸਕੂਟਰ।
ਮੈਮ, ਕਈ ਵਾਰੀ ਦੇਖਣ ਜਾਂਦਾ ਕਿ ਸਕੂਲ ਦੀਆਂ ਜਿਹੜੀਆਂ ਬੱਸਾਂ ਹੁੰਦੀਆਂ ਨੇ, ਬੱਸਾਂ ਦੇ ਵਿੱਚ ਵੀ ਜਿਹੜੇ ਨਿਯਮ ਬਣਾਏ ਗਏ ਨੇ ਟ੍ਰੈਫਿਕ ਵਾਸਤੇ, ਉਹ ਪੂਰੇ ਨਹੀਂ ਅਹ, ਦਿਖਾਈ ਦਿੰਦੇ ਹੈਗੇ। ਤੁਸੀਂ ਕਦੀ ਚੈਕਿੰਗ ਕੀਤੀ ਇਸ ਚੀਜ਼ ਦੀ?
ਬਿਲਕੁਲ ਸਰ, ਸਾਡੀ ਸਮੇਂ-ਸਮੇਂ ਦੇ ਅਨੁਸਾਰ ਅਸੀਂ ਚੈਕਿੰਗ ਕਰਦੇ ਰਹਿੰਦੇ ਹਾਂ। ਤੁਸੀਂ ਸਾਡੀ ਕੋਈ ਵੀ ਬੱਸ ਚੈੱਕ ਕਰ ਸਕਦੇ ਹੋ। ਸਾਰੀਆਂ ਬੱਸਿਸ ਵਿੱਚ ਪੂਰੇ ਨਿਯਮ ਫੋਲੋ ਹੋ ਰਹੇ ਨੇ ਔਰ ਅਸੀਂ ਹਰ ਚੀਜ਼ ਨੂੰ ਫੋਲੋ ਕਰਨੇ ਹਾਂ। ਹਰ ਚੀਜ਼ ਤੁਹਾਨੂੰ ਉਹ ਬੱਸ ਦੇ ਵਿੱਚ ਮਿਲੇਗੀ।
ਇਹ ਸਨ ਪ੍ਰਿੰਸੀਪਲ ਮੈਮ ਤੇ ਸੁਖਜਿੰਦਰ ਸਿੰਘ ਜੀ, ਜਿਨ੍ਹਾਂ ਵੱਲੋਂ ਟ੍ਰੈਫਿਕ ਨਿਯਮਾਂ ਸੰਬੰਧੀ ਜਿਹੜਾ ਹੈਗਾ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ, ਕਿਉਂਕਿ ਨਵੇਂ ਰੂਲ ਆਏ ਨੇ ਜਿਨ੍ਹਾਂ ਦੇ ਵਿੱਚ ਮਾਪੇ ਨੂੰ ਵੀ ਜਿਹੜੀ ਸਜ਼ਾ ਹੋ ਸਕਦੀ ਹੈ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, nakodar। Nakodar ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਨਵੇਂ ਟ੍ਰੈਫਿਕ ਰੂਲ ਜਿਨ੍ਹਾਂ ਦੇ ਵਿੱਚ ਜਿਹੜਾ ਹੈਗਾ ਮਾਪੇ ਨੂੰ ਵੀ ਜਿਹੜੀ ਸਜ਼ਾ ਮਿਲ ਸਕਦੀ ਹੈ, ਇਸੇ ਦੇ ਸਬੰਧ ਵਿੱਚ ਸੁਖਜਿੰਦਰ ਸਿੰਘ ਜਿਹੜੇ ਕਿ ਇੱਥੇ ਟ੍ਰੈਫਿਕ ਨਿਯਮਾਂ ਨੂੰ ਸਮਝਾਉਣ ਲਈ ਸਟੇਟ ਪਬਲਿਕ ਸਕੂਲ ਦੇ ਵਿੱਚ ਪਹੁੰਚੇ ਨੇ। ਸਰ, ਅਹ, ਕੀ ਕਹੋਗੇ, ਜੇਕਰ ਗੱਲ ਕਰੀਏ ਤਾਂ ਨਵੇਂ ਰੂਲ ਜਿਹੜੇ ਹੈਗੇ ਆ ਟ੍ਰੈਫਿਕ ਦੇ ਆਏ ਨੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਅਸੀਂ jalandhar ਦਿਹਾਤੀ ਵੱਲੋਂ ਸੀਨੀਅਰ ਪੁਲਿਸ ਕਪਤਾਨ ਸ਼੍ਰੀ ਅੰਕੁਰ ਗੁਪਤਾ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਟ੍ਰੈਫਿਕ ਐਜੂਕੇਸ਼ਨ ਸੈੱਲ jalandhar ਵੱਲੋਂ ਜਿਹੜੇ ਨਵੇਂ ਰੂਲ ਆਏ ਨੇ ਕਿ ਅਠਾਰਾਂ ਸਾਲ ਤੋਂ ਘੱਟ ਅਗਰ ਕੋਈ ਵੀ ਬੱਚਾ valid licence valid valid licence means ਕਿ ਅਠਾਰਾਂ ਸਾਲ ਤੋਂ ਘੱਟ ਕਿਸੇ ਬੱਚੇ ਕੋਲ ਵੈਲਿਡ ਲਾਇਸੈਂਸ ਨਹੀਂ ਹੋ ਸਕਦਾ। ਜਿਸ ਕੋਲ ਵੈਲਿਡ ਲਾਇਸੈਂਸ ਨਹੀਂ ਹੈ, ਅਗਰ ਉਹ ਡਰਾਈਵਿੰਗ ਜਾਂ ਰਾਈਡਿੰਗ ਕਰਦਾ ਪਕੜਿਆ ਜਾਂਦਾ ਤੇ ਉਹਦੇ ਵਿੱਚ ਨਵੇਂ ਕਾਨੂੰਨ ਦੇ ਅਨੁਸਾਰ ਪੱਚੀ ਹਜ਼ਾਰ ਰੁਪਈਆ ਫਾਈਨ ਤੇ ਤਿੰਨ ਸਾਲ ਕੈਦ ਆ, ਜੋ ਕਿ ਉਹਦੇ ਮਾਤਾ ਪਿਤਾ ਨੂੰ ਭੁਗਤਣੀ ਪਏਗੀ।
ਸਰ, ਕਈ ਵਾਰ ਦੇਖਣ ਜਾਂਦਾ ਕਿ ਤਿੰਨ ਤਿੰਨ ਜਿਹੜੇ ਹੈਗੇ ਟ੍ਰਿਪਲਿੰਗ ਸਵਾਰੀ ਕਰਦੇ ਹੈਗੇ ਆ, ਬੱਚੇ ਵੀ ਕਰਦੇ ਹੈਗੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜ਼ਿੰਦਗੀ ਇੱਕ ਵਾਰ ਹੀ ਮਿਲਦੀ ਆ। ਅਗਰ ਅਸੀਂ ਰੂਟੀਨ ਦੇ ਵਿੱਚ ਕੋਈ ਵੀ ਗਲਤੀ ਕਰਦੇ ਆ ਤੇ ਅਸੀਂ ਉਹ, ਫੋਰ ਐਗਜ਼ਾਮਪਲ, ਅੱਜ ਹੀ ਗੱਲ ਹੋਈ ਸੀ ਕਿ ਅਗਰ ਸਕੂਲ ਯੂਨੀਫਾਰਮ ਨਾਲ ਅਸੀਂ ਟਾਈ ਨਹੀਂ ਪਹਿਨਦੇ ਤੇ ਉਹ ਸਾਡੀ ਗਲਤੀ ਆ, ਲੇਕਿਨ ਨੈਕਸਟ ਡੇ ਅਸੀਂ ਉਹ ਪ੍ਰੂਵ ਕਰ ਸਕਦੇ ਹਾਂ, ਦੁਬਾਰਾ ਟਾਈ ਪਹਿਨ ਸਕਦੇ ਹਾਂ। ਅਗਰ ਅਸੀਂ ਰੋਡ ਦੇ ਉੱਪਰ ਕੋਈ ਗਲਤੀ ਕਰਦੇ ਹਾਂ, ਟ੍ਰੈਫਿਕ ਰੂਲ ਬ੍ਰੇਕ ਕਰਦੇ ਹਾਂ, ਤੇ ਸਾਨੂੰ ਹੋ ਸਕਦਾ ਜ਼ਿੰਦਗੀ ਵਿੱਚ ਦੁਬਾਰਾ ਗਲਤੀ ਕਰਨ ਦਾ ਮੌਕਾ ਨਾ ਮਿਲੇ, ਕਿਉਂਕਿ ਟ੍ਰਿਪਲ ਰਾਈਡ ਕਰਨਾ ਵੀ ਇੱਕ ਜਿਹੜਾ ਆ ਰਾਈਡਰ ਵੱਲੋਂ ਗੁਨਾਹ ਆ, ਉਹਦੇ ਵਿੱਚ ਵੀ ਐਕਸੀਡੈਂਟ ਹੋ ਸਕਦਾ, ਐਕਸੀਡੈਂਟ ਹੋਣ ਨਾਲ ਮੌਤ ਵੀ ਹੋ ਸਕਦੀ ਆ।
ਪ੍ਰਿੰਸੀਪਲ ਮੈਮ, ਜੇਕਰ ਗੱਲ ਕਰੀਏ ਅੱਜ ਟ੍ਰੈਫਿਕ ਨਿਯਮਾਂ ਨੂੰ ਲੈ ਕੇ, ਨਵੇਂ ਰੂਲ ਵੀ ਆ ਚੁੱਕੇ ਨੇ, ਮਾਪੇ ਤੇ ਕਾਰਵਾਈ ਵੀ ਕੀਤੀ ਜਾਵੇਗੀ। ਤੁਹਾਡੇ ਸਕੂਲ ਦੇ ਵਿੱਚ ਅੱਜ ਜਿਹੜਾ ਸੁਖਜਿੰਦਰ ਸਿੰਘ ਜੀ ਪਹੁੰਚੇ ਨੇ ਟ੍ਰੈਫਿਕ ਇੰਚਾਰਜ, ਕੀ ਕਹਿਣਾ ਚਾਹੋਗੇ?
ਅਸੀਂ ਵੈਸੇ ਤਾਂ ਪੂਰੇ ਟ੍ਰੈਫਿਕ ਰੂਲਸ ਫੋਲੋ ਕਰ ਰਹੇ ਹਾਂ। ਅਸੀਂ ਬੱਚਿਆਂ ਨੂੰ ਸਕੂਟਰ, ਬਾਈਕ ਲਿਆਣੀ ਨਹੀਂ ਦਿੰਦੇ ਆਪਣੇ ਕੈਂਪਸ ਦੇ ਵਿੱਚ, ਤੇ ਅਸੀਂ ਅੱਗੋਂ ਵੀ ਇਹੀ ਧਿਆਨ ਰੱਖਾਂਗੇ ਕਿ ਸਾਡੇ ਬੱਚੇ ਜਿਹੜੇ ਹੈ ਉਹ ਨਾ ਲੈ ਕੇ ਆਉਣ ਸਕੂਟਰ।
ਮੈਮ, ਕਈ ਵਾਰੀ ਦੇਖਣ ਜਾਂਦਾ ਕਿ ਸਕੂਲ ਦੀਆਂ ਜਿਹੜੀਆਂ ਬੱਸਾਂ ਹੁੰਦੀਆਂ ਨੇ, ਬੱਸਾਂ ਦੇ ਵਿੱਚ ਵੀ ਜਿਹੜੇ ਨਿਯਮ ਬਣਾਏ ਗਏ ਨੇ ਟ੍ਰੈਫਿਕ ਵਾਸਤੇ, ਉਹ ਪੂਰੇ ਨਹੀਂ ਅਹ, ਦਿਖਾਈ ਦਿੰਦੇ ਹੈਗੇ। ਤੁਸੀਂ ਕਦੀ ਚੈਕਿੰਗ ਕੀਤੀ ਇਸ ਚੀਜ਼ ਦੀ?
ਬਿਲਕੁਲ ਸਰ, ਸਾਡੀ ਸਮੇਂ-ਸਮੇਂ ਦੇ ਅਨੁਸਾਰ ਅਸੀਂ ਚੈਕਿੰਗ ਕਰਦੇ ਰਹਿੰਦੇ ਹਾਂ। ਤੁਸੀਂ ਸਾਡੀ ਕੋਈ ਵੀ ਬੱਸ ਚੈੱਕ ਕਰ ਸਕਦੇ ਹੋ। ਸਾਰੀਆਂ ਬੱਸਿਸ ਵਿੱਚ ਪੂਰੇ ਨਿਯਮ ਫੋਲੋ ਹੋ ਰਹੇ ਨੇ ਔਰ ਅਸੀਂ ਹਰ ਚੀਜ਼ ਨੂੰ ਫੋਲੋ ਕਰਨੇ ਹਾਂ। ਹਰ ਚੀਜ਼ ਤੁਹਾਨੂੰ ਉਹ ਬੱਸ ਦੇ ਵਿੱਚ ਮਿਲੇਗੀ।
ਇਹ ਸਨ ਪ੍ਰਿੰਸੀਪਲ ਮੈਮ ਤੇ ਸੁਖਜਿੰਦਰ ਸਿੰਘ ਜੀ, ਜਿਨ੍ਹਾਂ ਵੱਲੋਂ ਟ੍ਰੈਫਿਕ ਨਿਯਮਾਂ ਸੰਬੰਧੀ ਜਿਹੜਾ ਹੈਗਾ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ, ਕਿਉਂਕਿ ਨਵੇਂ ਰੂਲ ਆਏ ਨੇ ਜਿਨ੍ਹਾਂ ਦੇ ਵਿੱਚ ਮਾਪੇ ਨੂੰ ਵੀ ਜਿਹੜੀ ਸਜ਼ਾ ਹੋ ਸਕਦੀ ਹੈ। ਕੈਮਰਾ ਪਰਸਨ ਨਾਲ ਪਨੀਤ ਅਰੋੜਾ, nakodar.